ਸਤਿ ਸ੍ਰੀ ਅਕਾਲ ਦੋਸਤੋ। ਹਾਂਜੀ, ਮੈਂ ਤੁਹਾਡਾ ਆਪਣਾ Gurpreet Sahota Banawali। ਤੇ ਅੱਜ ਆਪਣੇ ਕੋਈ ਫੈਨ ਆਏ ਆ ਪੇਰੋ ਤੋਂ ਮਿਲਣ, ਤੇ ਮੇਰੇ ਵੱਲੋਂ ਇਹਨਾਂ ਫੈਨਾਂ ਨੂੰ ਆਪਣਿਆਂ ਨੂੰ ਹੈਪੀ ਹੋਲੀ ਜੀ। ਤੇ ਬਾਈ ਕਹਿੰਦੇ ਹੋਲੀ ਤੇ ਚਾਰ ਲਾਈਨਾਂ ਵੀ ਸੁਣਾ ਦਿਓ, ਤੇ ਚਾਰ ਲਾਈਨਾਂ ਸੁਣਾਉਣ ਲੱਗਿਆ ਮੈਂ। ਤੇਰੇ ਵਾਂਗੂ ਸੋਹਣੇ ਲੱਗਦੇ ਇਹ ਹੋਲੀ ਦੇ ਰੰਗ, ਤੇਰੇ ਵਾਂਗੂ ਸੋਹਣੇ ਲੱਗਦੇ ਇਹ ਹੋਲੀ ਦੇ ਰੰਗ। ਹਾਏ ਜੀ ਮੇਰਾ ਕਰਦਾ ਖੇਡਾ ਹੋਲੀ ਤੇਰੇ ਸੰਗ, ਹਾਏ ਜੀ ਮੇਰਾ ਕਰਦਾ ਖੇਡਾ ਹੋਲੀ ਤੇਰੇ ਸੰਗ, ਹਾਏ ਜੀ ਮੇਰਾ ਕਰਦਾ। ਕੁੜੀਆਂ ਦੇ ਨਾਲ ਹੋਲੀ ਖੇਡੇ ਲੱਗਦੀ ਬੜੀ ਪਿਆਰੀ, ਮੁੰਡਿਆਂ ਦੇ ਮਨ ਭਾਈ ਜਾਂਦੀ ਰੰਗਾਂ ਨਾਲ ਸ਼ਿੰਗਾਰੀ। ਹਰ ਕੋਈ ਤੇਰੇ ਰੰਗ ਪਾਉਣ ਲਈ ਲੱਭੀ ਜਾਵੇ ਟੰਗ, ਹਰ ਕੋਈ ਤੇਰੇ ਰੰਗ ਪਾਉਣ ਲਈ ਲੱਭੀ ਜਾਵੇ ਟੰਗ। ਹਾਏ ਜੀ ਮੇਰਾ ਕਰਦਾ ਖੇਡਾ ਹੋਲੀ ਤੇਰੇ ਸੰਗ, ਹਾਏ ਜੀ ਮੇਰਾ ਕਰਦਾ ਖੇਡਾ ਹੋਲੀ ਤੇਰੇ ਸੰਗ, ਹਾਏ ਜੀ ਮੇਰਾ ਕਰਦਾ। Thank you ਜੀ, ਦਿਲੋਂ ਲਵ you ਜੀ।